ਬਣਾ ਲੈਣਾ ਇਹਨੇ।
ਆਉਂਦਾ।
ਹਾਂ, ਇਹਦਾ ਹੈ ਉਹ ਛੋਟਾ ਪਹਿਲਾਂ।
ਮੋਟਰ ਚੱਲਦੀ, ਪਾਣੀ ਛੱਡਦਾ ਮੋਟਰ ਉੱਪਰ ਕਿੱਥੇ ਮਾਰਦਾ?
ਮੋਟਰ ਬਾਈ ਉਧਰ ਨੂੰ ਚੱਲਦੀ ਆ ਰੇਤੇ ਨੂੰ।
ਰੇਤੇ ਚੱਲਦੀ ਆ।
ਰੇਤੇ ਨੂੰ ਚੱਲਦੀ ਆ ਮੈਨੂੰ ਲੱਗਦੀ।
ਗੰਨੇ ਨੂੰ ਚੱਲਦੀ ਨਹੀਂ।
ਹੂੰ।
ਉਹ ਗੰਨੇ ਦਾ ਦਮ ਥੋੜਾ ਪਿਆ ਪਾਣੀ ਨੂੰ।
ਗਰਮੀ ਪੈਣ ਲੱਗ ਗਈ।
ਬਹੁਤ ਗਰਮੀ ਹੈ।
ਆ ਵੀ ਦੇ ਲੈ, ਕੱਲ ਭਰਿਆ ਤਾਂ ਆਪਾਂ ਨੇ ਪੂਰਾ, ਅੱਜ ਦਿਖਦਾ ਪਾਣੀ ਜਮਾਂ ਨਹੀਂ।
ਹੋਰ ਮੈਂ ਠੀਕ ਪਿਆ ਹੋਇਆ ਜੰਮਿਆ ਬਾਜਰਾ ਜੰਮਿਆ।
ਬਾਗਰਾ ਨਿਕਲਣ ਲੱਗ ਗਿਆ ਬਾਈ।
ਹਾਂ
ਹਾਂ
ਨਿਕਲਿਆ।
ਹਾਂ।
ਹਾਂ ਹਾਂ ਕੱਲ ਸਵੇਰੇ ਦੇਖੀ ਤੂੰ, ਕੱਲ ਨੂੰ ਐਨ ਦਿਖਦਾ ਹੁੰਦਾ,
ਉਹ ਉਹ ਆ ਦੇ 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 ਗਿਆ।
ਐਨ ਦਿਖ ਰਿਹਾ ਗੱਬੇ ਗੱਬੇ।
ਆ ਦੇ
ਉਹ ਤੇ ਪਰਲੀ ਸਾਈਡ।
ਤੇ ਗੱਬੇ ਹੀ ਛੱਡਿਆ।
ਹਾਂ, ਸਾਈਡਾਂ ਪਰ ਨਹੀਂ ਸੱਟਿਆ ਮੈਂ, ਗੱਬੇ ਗੱਬੇ ਗੇਰਿਆ।
ਅੱਛਾ, ਗੱਬੇ ਗੱਬੇ ਹੀ ਹੈ। ਮੈਂ ਠੀਕ ਠੀਕ ਹੈ। ਠੀਕ ਹੈ, ਪੰਜ ਗੱਬੇ।
ਹਾਂ, ਇੱਕ ਦੋ ਤਿੰਨ ਚਾਰ ਪੰਜ ਕਿਆਰੇ ਆਉਣੇ ਬਾ ਹੋਰ।
ਆਹ ਕੱਖ ਜ਼ਿਆਦਾ ਮੱਲ ਗਿਆ।
ਇਹ ਵੜਦਾ ਮੈਂ ਇਹਨੇ ਦੇਖੀ ਜਾਈ ਤੂੰ, ਐਨ ਬਣਾਉਣੀ ਇਹਦੀ ਗੱਲ।
ਕਿੰਨੇ ਦੀ ਮਸ਼ੀਨ ਹੈ ਇਹ ਬਾਈ ਇਹ ਜੀ?
ਇਹ ਪੰਜ ਦੀ ਵੀਰੇ
ਪੰਜ ਹਜ਼ਾਰ ਦੀ।
ਹਾਂ,
ਹੈ ਲੋਟ ਆ ਇਹ।
ਇਹ ਮਸ਼ੀਨ ਦਾ ਵਧੀਆ ਖਾਣ ਕਰਾਉਣਾ ਤਾਂ ਪੈਂਦੀ ਬਾਰ ਬਾਰ ਇਹ।
ਉਹ ਬਰਿੰਦਰ ਕੋਲ ਹੈਗੀ ਆ ਫੁੱਲ ਆ, ਮੈਂ ਲਿਆਇਆ ਪਿਛਲੀ ਵਾਰ।
ਹਾਂ,
ਇਹ ਹੁਣ ਚੱਲੀ ਹੋਈ ਆ, ਇਹਦੇ ਬਲੇਡ ਤਿੱਖੇ ਆ।
ਬਲੇਡ ਆ ਉਹਦਾ ਬੰਨ੍ਹੇ ਆ ਫਿਰ।
ਇਹ ਕਰਾਉਣੇ ਪੈਂਦੇ ਆ,
ਮੈਂ ਤੈਨੂੰ ਉਹੀ ਕਹਿੰਦਾ ਆ, ਦੇਖ ਐਨ ਚੱਲਦੀ ਆ ਨਾ,
ਇੱਥੇ
ਉਹਦਾ ਫਿਰ
ਇਹਨੂੰ ਕੌ ਵੀ ਆ, ਇਹ ਕਰਦਾ
ਕਰਾਉਣੇ ਪੈਂਦੇ ਆ।
ਤਿੱਖੇ ਨਹੀਂ ਆ।
ਰਹਿੰਦਾ ਕੰਮ। ਅਸੀਂ ਭੈਣ ਚੋ ਬੱਖੀਆਂ ਇਕੱਠੀਆਂ ਕਰਾ ਲਈਆਂ ਪਿਛਲੀ ਵਾਰ, ਇਹਨੂੰ ਬੁਲਾਇਆ ਹੱਥ।
ਉਹ ਯਾਰ ਤੂੰ ਜਾਂ ਤੇਰਾ ਇੱਕ ਵਾਰ ਖਬਰ ਉਹ ਕੱਟ ਹੋ ਗਿਆ ਵਿੱਚ ਮਮਾ ਮਾਰੀ ਆ ਮਾਰੀ ਆ ਵਿੱਚ ਬਣੀ ਜਾਣੇ ਉਹਦੇ ਤੇ ਉਹ ਕੌਪੀ ਆ ਜਾਣਾ।
ਹੂੰ
ਅਜੀ ਬੜਾਂਗਾ ਪਾਉਂਦੀ ਪੂਰਾ।
ਦੇਖਦਾ ਸੀ ਤੂੰ ਕਿੰਨਾ ਪੂਰਾ ਇੱਧਰ ਦੇਖੀ ਤੂੰ ਗਲੀ 'ਚ ਚੱਲਣਾ ਜਦ ਨੇ।
ਔਰ ਆ ਰਹਿੰਦਾ ਹੋਣਾ ਨਾ।
ਹਾਂ, ਮਾਰ ਦੇਣਾ ਇਹਨੇ ਜਿੱਥੇ ਤੱਕ ਮਾਰਨਾ।
ਮੈਂ ਸ਼ਾਇਦ ਮਾਰ ਦੂੰ। ਜ਼ੋਰ ਨਾਲ ਡਾਉਣੀ ਹੋਣਾ।
ਜ਼ੋਰ ਲੱਗਦਾ, ਜ਼ੋਰ ਲੱਗਦਾ ਇੱਥੇ ਬਹੁਤ।
ਜ਼ੋਰ ਦਾ ਬਿਨਾਂ ਅਜੇ ਦੇਖਤਾ ਮਾਰ ਕੇ
ਇੱਧਰ ਮਾਰੀ ਜਾ ਤੈਨੂੰ ਪੱਧਰੇ 'ਚ, ਖੁੱਲੇ ਮੈਦਾਨ 'ਚ,
ਇੱਧਰ ਮਾਰੀ ਖੁੱਲੇ ਚ।
ਖਾਈ ਮਾੜਾ ਜਾ।
ਖੁੱਲੇ ਮੈਦਾਨ 'ਚ ਛੱਡੂਗਾ ਤੈਨੂੰ। ਹਟ ਜਾ ਉਰੇ,
ਉਹ ਨਹੀਂ, ਮੈਂ
ਨਾ ਨਾ ਉਰੇ ਰਹਿਣ ਦੇ।
ਨਹੀਂ ਪੰਗਾ
ਜਾਣਾ ਪਾਣੀ ਦੇਖਣ, ਮੈਨੂੰ ਲਾ ਦੇ ਦਮ ਲੈਣ ਦੇ ਹਲੇ।
ਉਹ ਉਹ ਉੱਥੇ ਮਾਰ, ਉਹ ਉੱਥੇ ਅੱਛੇ
ਕਹਿੰਦਾ ਤਾਂ ਲੈ ਲਾ।
ਹਾਂ,
ਉਹ ਜਗ੍ਹਾ ਚੱਲ ਇੱਥਾਂ ਚੱਲ ਚੱਲ ਗਾਂ ਸਿੱਧੇ ਸਿੱਧੇ ਚੱਲ, ਵੜਦੇ ਹੱਥ ਵੜਦੇ ਸਾਰੇ ਹੇਠਾਂ ਰੱਖ ਮੜ ਜੀ ਆ।
ਮਰ ਜਾ ਹੁਣ, ਸਾਈਡ ਤੇ ਲੱਗਣ ਦੇ।
ਹਟ ਜਾ ਹੁਣ, ਪੱਧਰੀ ਕਰ ਲੂੰਗਾ।
ਭੈਣ, ਇਹਦੇ ਮੂਹਰੇ ਬੰਦਾ ਚਾਹੀਦਾ ਰੱਸੀ ਪਾ ਕੇ।
ਲੈ ਆਨੇ ਕੱਲੇ ਨਹੀਂ ਵੱਢਣਾ, ਦੇਖ ਲੈ ਸਾਰਾ।
ਲੈ
ਬਹੁਤ ਬੜਾ ਯਾਰ। ਨਹੀਂ ਭਾਈ, ਉਹ ਫੜ ਗੇਰ ਫਸ ਗਿਆ ਉਹਦਾ। ਜ਼ਿਆਦਾ ਬੜਾ ਹੈ ਬਈ, ਜ਼ੋਰ ਲੱਗਣਾ ਹੈ। ਵਿੱਕੀ ਚਲਾ ਕੇ ਚੱਲੂਗਾ।
ਦੇਖੀ ਤੇਰੇ ਸਾਹਮਣੇ, ਤੇਰੇ ਸਾਹਮਣੇ ਵੱਢੂਗਾ ਇਹ, ਦੇਖੀ ਜਾਈ।
ਹੈ
ਪਿਛਲੀ ਪਿਛਲੀ ਵਾਰ ਵੀ ਐਡਾ ਹੀ ਤਾਂ ਨਾ,
ਹਾਂ ਹਾਂ,
ਪਿਛਲੀ ਵਾਰ ਵੀ ਇੰਨਾ ਹੀ ਦਾ।
ਜਾਉਂ ਘੱਟ ਜਿਹੜੇ ਪਾ ਮੋਟਰ ਹੁੰਦੀ ਹੈ, ਚੀਜ਼ ਤਾਂ ਹੀ ਹੁੰਦੀ ਆ ਉਹ ਵੀ।
ਹਾਂ, ਮੋਟਰ ਤਾਂ ਆਏ ਆ ਵੀ ਜ਼ੋਰ ਨਹੀਂ ਲੱਗਣਾ ਉਹਦੇ ਤੇ।
ਜ਼ੋਰ ਨਹੀਂ ਲੱਗਦਾ।
ਦੱਬ ਕੇ ਦੱਬ ਕੇ ਚੱਲਣਾ।
ਐ ਰੱਬ ਰੱਬ ਦਾ
ਆਹ ਦੇ ਲੈ, ਆਪਾਂ ਨੂੰ ਪਾਉਣ ਨਹੀਂ ਨਾ। ਉਹਦੇ ਕਿੰਨਾ ਹੋ ਗਿਆ? ਫੇਰ ਵੱਜੂਗਾ ਇਹਦੇ ਪਰ ਇੱਕ ਵਾਰ ਹੋਰ
ਆ ਆ ਠਾ ਕੇ
ਸਾਫ ਬਾਹਰ ਕੱਢੋ ਫਿਰ ਕਾਕਾ ਨੂੰ
ਨਾ ਵਿੱਚੇ। ਵੈਸੇ ਤਾਂ ਸੁੰਬਰ ਵੀ ਦਿੰਦਾ ਇਹ,
ਉੱਤੇ ਬਾਜੂ।
ਸੁੰਬਰ ਦੇ। ਮੈਂ ਕਹਿੰਦਾ ਬਾਹਰ ਬਾਹਰ ਕੱਢ ਕੇ ਵਧੀਆ ਸਾਫ ਰਹੂਗਾ, ਨਹੀਂ ਵਿੱਚ ਘੁੰਮੀ ਜਾਂਦਾ ਇਹ।
ਇਹਨੇ ਸੁੰਬਰ ਦੇਣਾ ਰੜ ਕੇ ਨਾ ਸਾਰਾ ਸੁੰਬਰ ਦੇਣਾ। ਹਾਂ, ਬਾਅਦ ਦੇ ਵਿੱਚ ਇਹਨੇ ਕੱਟ ਕੇ ਨਾ।
ਠੀਕ ਹੈ, ਤਾਂ ਮੈਂ ਦੇਖਾਂ ਮੇਰਾ ਭਰ ਕੇ ਆਉਣਾ ਕਰਨਾ ਬਈ, ਦੇਖਾਂ ਜਾ ਉਧਰ ਗੰਨੇ ਨੂੰ ਚੱਲੀਏ।
ਕਿੱਥੇ ਛੱਡਿਆ ਵਾ? ਚੱਲੀਏ।
ਹੁਣ ਦੀ ਰਾਤ ਦੇਖਾ ਜੀ, ਰਾਤ ਨੂੰ ਜਾਣਾ ਪੈਂਦਾ, ਦਿਨ ਨੂੰ ਵੀ ਗੰਨੇ ਨੂੰ ਚੱਲਦੀ ਆ ਮੋਟਰ। ਤਿੰਨ ਦਿਨ ਕੱਢਦਾ ਗੰਨਾ, ਪਾਣੀ ਲੱਗਿਆ ਵਾ ਹੁਣ।
ਗਰਮੀ ਬਹੁਤ ਆ।
ਮੱਕੀ ਮੱਕੀ ਵਾਲੀ ਕੰਮ ਹੋਇਆ ਬਗਨ ਦੇ।
ਬਹੁਤ ਗਰਮੀ ਹੈ। ਮੱਕੀ ਵਾਲੀ ਕੰਮ ਹੈ ਬਸ, ਮੱਕੀ ਵੀ ਦੋ ਤਿੰਨ ਦਿਨ ਕੱਢਦੀ ਹੈ।
ਲੋ ਬਾਈ, ਮੋਰਿੰਡੇ ਮਿਲ ਚ ਪੁੱਜੇ ਆ, ਚੀਨੀ ਮਿਲਣੀ ਆ।
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਮਿੱਲ ਚ ਪਹੁੰਚੇ ਹੋਏ ਭਾਈ, ਅੱਜ ਚੀਨੀ ਦਾ ਦਿਨ ਆਪਣਾ। ਮੋਰਿੰਡੇ ਸ਼ੂਗਰ ਮਿੱਲ ਪਹੁੰਚੇ ਹੋਏ ਆ ਚੀਨੀ ਲੈਣ ਸਾਰੇ। ਭੀੜੇ ਬਹੁਤ ਹੈ।
ਹੂੰ ਭੀੜ ਬਹੁਤ ਆ।
ਹੁਣ ਲੱਗਦਾ ਚਾਰ ਵੱਜਣੇ ਆਪਾਂ ਨੂੰ ਉਰੀ।
ਵੱਜ ਜਾਣੀ
ਹੈਂ, ਵੱਜੂਗੇ ਬਈ ਚਾਰ। ਥੋੜਾ ਜਿਹਾ ਲੇਟ ਹੋ ਗਏ ਯਾਰ, ਕਾਪੀਆਂ ਪਹਿਲਾਂ ਹੀ ਲਿਆਉਂਦਾ ਨਾ ਇੱਕ ਬੰਦਾ, ਜਿਵੇਂ ਹੁਣ ਪਹਿਲਾਂ ਆਏ ਆ ਫਿਰ
ਚਾਰ ਤਾਂ
ਹੋਰ ਪਹਿਲਾਂ
ਨੰਬਰ ਲੱਗ ਜਾਣਾ ਤਾਂ। ਮੈਂ ਤਾਂ ਯਾਰ ਗਿਆ ਹੋਇਆ ਤਾਂ ਬਾਹੁਣਾ ਜਿੱਥੇ, ਮੈਂ ਤਾਂ ਲੇਟ ਹੋ ਗਿਆ। ਨਹੀਂ ਮੈਂ ਪਹਿਲਾਂ ਹੀ ਕਾਪੀਆਂ ਲਿਆਉਣੀ ਸੀ ਸਾਜਰੇ ਫੜ ਕੇ, ਟਾਈਮ ਲੱਗੂਗਾ ਹੁਣ।
ਕੱਪ
ਠੀਕ ਤਾਂ ਹੈ।
ਹੁਣ ਜਿਹੜੇ ਆਏ ਹੋਏ ਤੇ ਪਹਿਲਾਂ ਪੰਮੇ ਨੇ ਹੀ ਲੈ ਕੇ ਲੰਘ ਵੀ ਗਏ।
ਤਾਂ ਕੱਦੇ ਗਏ ਆ
ਹੂੰ
ਇਹ ਨੌ ਵਜੇ ਤੇ ਆਏ ਹੋਏ ਆ।
ਰੇੜੀ ਆ।
ਪੰਮੇ ਨੇ ਹੀ ਆਪਣੇ ਮੋਟਰਸਾਈਕਲ ਵਾਲੇ ਸਾਧਨ ਹੈਗੇ ਆ, ਉਹਨਾਂ ਪਰ ਆ ਕੇ ਲੈ ਗਏ ਨੱਠ ਗਏ।
ਹੂੰ ਇੱਥੇ ਬੰਦੇ ਇਕੱਠੇ ਕਰਨੇ ਪੈਂਦੇ ਇੱਥੇ ਬੰਦੇ।
ਹੈਂ, ਪੂਰੇ ਫਿਰ ਸਾਰੇ ਇਕੱਠੇ ਹੋ ਕੇ ਆਉਂਦੇ ਆ।
ਚੱਲ ਕਿਤੇ ਨਹੀਂ, ਇੱਕ ਦਿਨ ਹੀ ਆ।
ਕਿੰਨੀਆਂ ਕਿੰਨੀਆਂ ਪਰਚੀ ਦੀ ਕਾਪੀ ਦੇ ਉਮਰ ਤੇਰੇ?
ਜਾਂ ਕਾਪੀਆਂ ਰੱਖਿਆ ਨਾ ਮੂਰੇ ਚੱਲ।
ਨੱਬੇ ਪਾਸ ਕਾਪੀਆਂ ਦੀਆਂ। ਹਾਂ, ਬੇਲ ਜਿਹਾ ਲੱਗ ਗਿਆ ਹੁਣ, ਬੇਲ ਜਿਹਾ ਲੱਗ ਗਿਆ ਹੁਣ, ਬਸ ਘੰਟਾ ਕੁ ਹੋਰ ਰਹਿ ਜਾਣੇ, ਡੇਢ ਘੰਟਾ ਦੋ ਘੰਟੇ ਬਸ।
ਕਾਪੀ ਕੌਣ ਲੈ ਕੇ ਆਇਆ ਫੜ ਕੇ?
ਕਾਪੀਆਂ ਇਹ ਆ ਜਗਦੀਪ ਲੈ ਕੇ ਆਏ ਮੋਟਰਸਾਈਕਲ।
ਉਹ ਅਸੀਂ ਵੀ ਯਾਰ ਲੇਟੇ ਹੋ ਗਏ, ਸਾਜਰੇ ਆ ਜਾਂਦੇ। ਮੈਂ ਸਾਢੇ ਨੌ ਵਜੇ ਤਾਂ ਆਇਆ, ਨੌ ਵਜੇ।
ਦਸ ਵਜੇ ਤੁਰੇ ਤੁਸੀਂ।
ਮੈਨੂੰ ਪੌਣੇ ਦਸ ਮੈਨੂੰ ਫੋਨ ਆਇਆ,
ਹਾਂ, ਨੌ ਵਜੇ ਆਇਆ ਮੈਂ।
ਕਿਹਦੀ ਕਿਹਦੀ ਕਾਪੀਆਂ ਲੈ ਕੇ ਆਏ ਤੁਸੀਂ?
ਦਸ ਵਜੇ।
ਹੈਂ,
ਕਿਹਦੀ ਕਿਹਦੀ ਕਾਪੀਆਂ ਲੈ ਕੇ ਆਏ?
ਕਾਪੀਆਂ ਆਪਾਂ ਹੀ ਆ ਬਸ। ਇੱਕ ਸਾਹਿਬਜੋਤ ਦੀ ਆ ਨਾ ਵਿੱਚ, ਇਹਨੂੰ ਫੜਾ ਗਿਆ, ਉਹ ਵੀ ਸਾਹਿਬਜੋਤ ਵੀ ਇਹਨੂੰ ਫੜਾ ਗਿਆ
ਕਾਲਾ ਜਗਦੀਪ ਇੱਕ ਸਾਈਡ ਉਹਦੀ ਆ।
ਮੈਨੂੰ ਪੌਣੇ ਦਸ ਫੋਨ ਆਇਆ ਸੀ। ਹਾਂ ਹਾਂ, ਪੌਣੇ ਦਸ ਕਹਿੰਦਾ ਆ ਜਾਓ ਬਾਹਰ ਨੂੰ। ਮੈਂ ਕਾਲੇ ਨੂੰ ਫੋਨ ਕਰਿਆ ਤਾਂ ਮੈਂ ਸਾਢੇ ਅੱਠ ਪੌਣੇ ਨੌ ਵਜੇ।
ਪੰਜ ਆਪਣੀਆਂ ਹੈਗੀਆਂ ਦੋ ਤਿੰਨ, ਤੁਹਾਡੀਆਂ ਵੀ ਦੋ ਦੋ ਤਿੰਨ ਤਿੰਨ ਹੋਣੀਆਂ ਕਰ।
ਕਾਪੀਆਂ। ਹਾਂ, ਇੱਕ ਬੰਦੇ ਦੀਆਂ ਤਿੰਨ ਤਿੰਨ, ਮੇਰੀਆਂ ਤਿੰਨ ਕਾਪੀਆਂ ਤਾਂ ਮੇਰੀਆਂ ਹੀ ਆ,
ਸਾਡੀ ਤਾਂ ਇੱਕ ਇੱਕ ਹੀ ਆ।
ਮੇਰੀਆਂ ਦੋ ਆ।
ਇਹਦੀਆਂ ਦੋ, ਪੰਜ ਕਾਪੀਆਂ ਤਾਂ ਆਪਣੀਆਂ ਹੋ ਗਈਆਂ।
ਕਾਲੇ ਦੀਆਂ ਹੋਣੀਆਂ, ਜਗਦੀਪ ਦੀਆਂ
ਕਾਲੇ ਦੀ ਇੱਕ, ਜਗਦੀਪ ਦੀ ਆ।
ਇੱਕੋ ਇੱਕ।
ਹੂੰ
ਤਿੰਨ ਦੋ ਪੰਜ
ਇਹਦੀ ਹੋ ਗਈ, ਸਾਹਿਬਜੋਤ ਦੀ ਹੋ ਗਈ। ਅੱਠ ਦਾ ਦਸ ਪਰਚੀਆਂ ਦਾ ਤੇ ਕਾਪੀਆਂ ਤਾਂ ਆਪਣੀ ਹੋਣੀਆਂ ਨੌ ਦਸ।
ਛੇ। ਹੂੰ।
ਅੱਠ ਹੀ ਨੰਬਰ ਚੱਕ ਹੋਣੇ ਆ ਉਹ।
ਚੱਲੇ ਦੱਲੀ ਫਿਰਦਾ ਭੱਜਿਆ ਬਾਈ।
ਹੂੰ, ਦਿੱਲੀ ਲੈ ਗਿਆ।
ਦੱਲੀ ਨੂੰ ਬਾਈ ਜਾਣਦੇ ਆ ਨਾ, ਉਰੇ ਪਹੁੰਚ ਜ਼ਿਆਦਾ ਦੱਲੀ ਦੀ। ਦੱਲੀ ਆ ਬਹੁਤ।
ਦਿੱਲੀ ਤਾਂ ਲੈ ਗਿਆ।
ਅਹ ਦੱਲੀ ਤਾਂ ਗੱਡੀ ਲਈ ਫਿਰਦਾ, ਗੱਡੀ ਚ ਲੈ ਕੇ ਜਾਊ। ਆਈ ਤਾਂ ਨੀ ਲੰਘ ਗਿਆ ਨਹੀਂ, ਉਹ ਮੰਡ ਵਾਲਾ।
ਨਾ ਨਾ, ਮੰਡ ਦੇ ਟੈਂਪੂ ਵਾਲਾ ਕੰਮ ਵੀ ਲੋਟ ਆ, ਇਕੱਠੇ ਕਰਕੇ ਬੰਦੇ ਜੇ ਹੋਵੇ।
ਆਹੋ ਠੀਕ ਆ।
ਟਰੈਕਟਰ ਨਾਲ ਤੇ ਬਾਰਾਂ ਖਾ ਜਾਣਾ ਉਹਨੇ।
ਹੂੰ। ਥੈਲੇ ਵੰਡ ਮੈਂ ਵੈਸੇ ਆਏ ਕਹਿੰਦਾ।
ਹੂੰ। ਦੇਖਦੇ ਆ ਜਾ ਕੇ ਉੱਧਰ ਨਵਾਂ ਸੈੱਟ ਪਾਇਆ ਕਹਿੰਦੇ ਰੇਹੜੀਆਂ ਵਾਲਾ ਉਹਨੇ ਪਾਤਾ ਉਹ।
ਲੈ
ਹਾਂ,
ਹਾਂ, ਟੀਨਾਂ ਪਾਤੀਆਂ ਉਹਦੇ ਫਿਰ। ਮੈਂ ਸਾਰੇ ਮਿੱਲ ਚ ਪਾਈਆਂ ਨਹੀਂ ਜਾਂ ਚੱਲੇ ਆਏ ਖੜੇ ਤੇ ਟੀਨਾਂ ਪਾਤੀਆਂ ਉਹਦੇ ਫਿਰ।
ਕਾਹਦੀਆਂ ਹੈਂ? ਇਹ ਗਾਂ ਸੁੱਖ ਹੋਣੀ ਬਾਈ।
ਇਹਦੇ ਪਰ ਵੀ ਤਾਂ ਪਾਈਆਂ ਹੋਈਆਂ ਵੀ ਗਲੇ ਪਰ ਜਮਾਂ ਉਹਦੇ।
ਇਹ ਵੀ ਪੁਰਾਣੀਆਂ ਚੱਕ ਕੇ ਪਾਤੀਆਂ ਕਿਸੇ ਗਲੀਆਂ ਤੇ ਨਿਕਲੀਆਂ ਪਈਆਂ।
ਤਾਰ ਤੇ ਤਾਰ ਕੇ ਪਾਤੀਆਂ ਹੋਣੀ ਕਿਸੇ ਪਾਸੇ ਤੇ।
ਚੈਨਰ ਭਾਰੀ ਲਾਏ ਹੋਏ ਬਾਈ, ਹੋਰ ਗੱਲਾਂ ਹੀ
ਲੋਹਾ ਹੀ ਇਹਨਾਂ ਕੋਲ ਹੋਰ ਪਿਆ ਏ।
ਥੱਲੇ ਪੱਕਾ ਕਰਨਾ ਚਾਹੀਦਾ, ਬਹੁਤ ਮਿੱਟ ਉੱਡਦਾ ਤੇ ਨਾ।
ਹੈਂ। ਹਾਂ
ਪਤਾ ਨਹੀਂ ਐਤਕੀ ਐਤਕੀ ਦੇਖਦੇ ਕਿਆ ਬਣਦਾ ਏ।
ਉਧਰ ਉਧਰ ਇਹਨਾਂ ਨੂੰ ਪੱਕਾ ਕਰਨਾ ਚਾਹੀਦਾ।
ਹੂੰ।
ਆ ਖੇਤ ਤੋੜ ਬਹੁਤ ਹੋਇਆ ਪਿਆ। ਬਹੁਤ ਉਹ ਉੱਥੇ ਨਾ ਘੁੰਟੇ ਨਹੀਂ ਸਾਲੇ, ਉਹ ਉੱਥੇ ਪਤਾ ਜਾ ਕੇ ਕਿੱਥੇ ਬੈਠ ਨਹੀਂ ਹੈ।
ਤੇ ਮੀਂਹ ਆਇਆ ਹੋ ਗਿਆ ਦੋਨਾਂ ਦਾ।
ਠੀਕ ਆ, ਯਾਰ ਕਿੰਨੀਆਂ ਉਤਰੀਆਂ ਬਾ, ਗੇੜਾ ਇੱਕ ਰਹਿ ਗਿਆ ਵਾ, ਦੋ ਗੇੜੇ ਸਾਈਡਾਂ ਸਾਈਡਾਂ ਜਿਹੜੇ ਮਾਰੇ ਕਰਦੇ ਬਾਅਦ ਮਾ।
ਹਾਂ, ਠੀਕ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆ ਵੀ ਸਾਲੇ ਆ ਵੀ ਕੋ ਲੱਗ ਗਿਆ।
ਸਾਈਡਾਂ ਲੈ ਮੈਂ ਰੇ ਮੈਂ ਜਦ ਮਹਲਾ ਵੀ ਬੱਦਲ ਆ ਗਿਆ, ਇਹਨੂੰ ਮੈਂ ਸਵੇਰੋਂ ਗਿਆ, ਮੈਂ ਟੈਂਕੀ ਭਰਾ ਕੇ ਲੈ ਜਾ।
ਅੱਛਾ,
ਕਹਿੰਦਾ ਇੰਨਾ ਕਿੰਨਾ ਕੁ ਹੈ, ਕਹਿੰਦਾ ਕਿੰਨਾ ਕੁ ਟਾਈਮ ਲੱਗਣਾ?
ਹਾਂ, ਇਹ ਗੱਲ ਦੀ ਬਹੁਤ ਘੋਲ ਕਰਦਾ ਇਹ।
ਕਹਿੰਦਾ ਕਾਲੇ ਦੇ ਤਾਂ ਕਹਿੰਦਾ ਪਨੀਰੀ ਵਾਲਾ ਹੀ ਹੈ, ਗਾਹ ਕਾਲੇ ਦਾ ਕਿੱਲਾ ਤਾਂ ਹੈ, ਫਿਰ ਦੋ ਕਿੱਲੇ ਦੂਏ ਤੇ।
ਹਾਂ, ਆਹ ਗਿੱਲਾ ਹੀ ਦਾ ਉਹਦਾ ਘੰਟਾ ਲੱਗ ਗਿਆ ਪੂਰਾ। ਹਾਂ,
ਕਹਿੰਦਾ ਬਹੁਤ ਆ ਤੇਲ। ਫਿਰ ਮੈਨੂੰ ਕਹਿੰਦਾ ਹਵਾ ਨਾਲ ਲੈ ਜਾਵੇ, ਕਹਿੰਦਾ ਤੇਲ ਤਾਂ ਹੈਗਾ, ਕਹਿੰਦਾ ਪੀਪੀ ਪਾ ਦਸ ਲੀਟਰ ਦੀ ਲਿਆ ਕੇ।
ਅੱਛਾ,
ਫੇਰ ਦਸ ਲੀਟਰ ਲੈ ਕੇ ਗਿਆ।
ਹਾਂ, ਅਰੇ ਹਾਂ
ਅੱਛਾ, ਦਾ ਤੇਲ ਪਾ ਕੇ ਹੀ ਮੁੜਿਆ ਮੈਂ। ਨਾਲੇ ਅਗਲਾ ਕਹਿੰਦਾ ਮਖੌਲ ਕਰਦੇ, ਕਹਿੰਦੇ ਦਸ ਲੀਟਰ ਨਾਲ ਤਾਂ ਨਹੀਂ ਚੱਲਣਾ ਕੰਮ।
ਹਾਂ, ਵੀ ਉਹੀ ਗੱਲ ਆ ਫਿਰ, ਫਿਰ ਉਹੀ ਗੱਲ ਹੈ ਵੀ।
ਇਹਨੂੰ ਮੈਂ ਕਿਹਾ ਮੈਂ ਟੈਂਕੀ ਭਰਾ ਕੇ ਲਿਜਾ, ਕਹਿੰਦਾ ਦੂਰ ਆ ਅੱਡੇ ਪਰੇ ਭਰਾਉਣੀ ਹੈ।
ਹਾਂ ਹਾਂ, ਦੇਖ
ਫੇਰ ਜਾਨ ਨੂੰ ਮੈਂ ਤੇਲ ਪਾ ਕੇ ਆਇਆ। ਅਜਾ ਥੋੜਾ ਘਰਾਂ ਮੋਟਰਸਾਈਕਲ ਖੜਾਇਆ ਆ, ਲੱਗ ਗਿਆ ਘੋਰਨ ਇੱਥੇ ਨੂੰ।
ਹਾਂ
ਬਲ ਸੁੱਚੇ ਦੇ ਲਿਫਾਫੇ ਫੜ ਕੇ ਦੋ ਤਿੰਨ, ਮੈਂ ਪੰਜ ਪੰਜ ਕਿਲੋ ਵਾਲੇ ਲਿਫਾਫੇ ਦੇ ਦੇ ਬੜੇ।
ਅੱਛਾ ਠੀਕ ਹੈ।
ਮੈਂ ਸਿਸਟਮ ਵਿੱਚ ਮੈਂ ਪਾ ਦੂੰਗਾ ਦਮ ਦੇ ਕੇ, ਤਾਂ ਇਹਦੇ ਕੋਲ ਲਿਫਾਫੇ ਲੈ ਕੇ ਗਿਆ ਫਿਰ।
ਹਾਂ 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 ਨਹੀਂ ਇਹਦੇ ਲਿਫਾਫੇ ਨਾ ਦੋ ਚਾਰ ਪੱਕੇ ਰੱਖਦੇ ਆ।
ਪੱਕੇ ਚਾਹੀਦੇ ਟਰੰਕ ਜੇ ਚ ਕਿਤੇ।
ਹਾਂ ਹਾਂ ਪਿਛਲੇ ਟਰੱਕ ਉਹ ਭਾਂ ਘੇਰ ਲੈਂਦੇ ਪਿਛਲੇ ਟਰੰਕ ਚ।
ਹਾਂ ਨਾ ਨਾ ਉਹਦੇ ਮੈਂ ਜਗ੍ਹਾ ਹੈਗੀ ਆ ਤੇਚੀ ਮੈਂ
ਹਾਂ ਨਾ ਟੇਚੀ ਮਾ ਵੀ ਹੈਗੀ, ਉਹ ਟਰੰਕੇ ਮਾ ਘੇਰ ਦੂੰਗੇ ਦੋ ਚਾਰ ਆਪਣੇ ਜਾਂ ਲੋੜ ਆ ਵਰਤ ਲੈ।
ਹੋਰ ਕਿਆ ਆਏ ਨਾ ਥੋੜਾ ਕਿਆ ਪਤਾ ਕਿੱਥੇ ਮੀਂਹ ਆ ਜਾਵੇ, ਬੰਦਾ ਪਾਤਾ ਤੰਦਾ ਦਮ ਦੇ ਕੇ, ਠੀਕ ਨਹੀਂ?
ਹਾਂ ਹਾਂ ਕੋਈ ਪਤਾ ਨਹੀਂ। ਹਾਂ ਹਾਂ ਮੈਂ ਚਮਕੌਰ ਦਾ ਜਦ ਬੱਦਲ ਆਇਆ ਬਹੁਤ, ਮੈਂ ਹਲੇ ਵੀ ਆ ਗਈ ਨੇਰੀ।
ਮੈਂ ਕਿਣੇ ਵੀ ਥੋੜੇ ਪਾਪੜ ਗਿਰੇ ਆ, ਐੜੇ ਕਿਣੇ ਗਿਰੇ ਯਾਰ ਹੋ ਗਿਆ ਤਾਂ ਬਸ ਸਾਈਡ ਵਾਲੇ ਕਿਹੜੇ ਲਾਉਣ ਤਾਂ ਬਸ ਯਾਰ।
ਹੂੰ ਇਹ ਤਾਂ ਹੈ। ਠੀਕ ਠੀਕ ਹੈ।
ਹੁਣ ਤੇ ਇਹਦੇ ਮੰਡਵਾ ਪਾ ਕੇ ਆਉਣੇ ਪੰਜ ਕਿੱਲੇ, ਕੱਲ ਨੂੰ ਉੱਧਰ ਨੂੰ ਜਾਣਾ ਕੰਪਿਊਟਰ ਕਰਨ।
ਅੱਛਾ ਠੀਕ ਹੈ।
ਫੇਰ ਤੇਰਾ ਹੋਰ ਆਉਂਦੇ ਆ ਕੰਮ ਦਾ ਬਹੁਤ ਆਉਂਦਾ, ਉਹ ਨਹੀਂ ਨਾ ਕੰਡਾ ਕਰਦਾ ਵੀ ਫਟਾਫਟ ਖਿੱਚਦੇ ਕੰਮ ਨੂੰ।
ਇਹ ਤਾਂ ਹੈ।
ਹੋ
ਹਾਂ ਹਾਂ ਕੰਮ ਤਾਂ ਬਹੁਤ ਆਈ ਜਾਣਾ।
ਹੋਰ ਬਾਰਾਂ ਵਜੇ ਖੜਾਇਆ ਇਹਨੇ ਲਿਆ ਕੇ, ਕਹਿੰਦਾ ਉਹ ਘੰਟਾ ਆਰਾਮ ਦਾ ਗੱਲ, ਫਿਰ ਮੰਡ ਨੂੰ ਚਲੇ ਗਏ ਉਹ ਵੀ।
ਅੱਛਾ
ਮੈਂ ਹੁਣ ਫੇਰ ਵਾਹੁਣ ਜਾਣਾ ਇਹਨੇ ਉੱਥੇ। ਮੈਂ ਕਿਹਾ ਅੱਜ ਬਾਹਰੇ ਜਿੰਨੇ ਪਾਉਣੇ ਵਾਲੇ ਆ, ਠੀਕ ਨੀ ਗੱਲ?
ਹਾਂ ਹਾਂ ਨਾ ਅੱਜ ਬਸ
ਬਾਕੀ ਫਿਰ ਪਰਸੋਂ ਦੇਖੀ ਜਾਊ।
ਮੈਂ ਕੱਲ ਨੂੰ ਤਾਂ ਇੱਥੇ ਨਿਬੇੜ ਕੇ ਆਉਂਗੇ ਜਿੰਨਾ ਝੱਟ ਵੱਜੀ ਬੱਤੇ ਬਸ।
ਹਲੇ ਫਾਲੇ ਲੱਗਦੇ ਬਹੁਤ ਲੋਟ ਆ ਬਾਈ, ਹਨਾ?
ਹੂੰ ਨਾ ਬਹੁਤ ਲੋਟ ਆ ਗਏ।
ਤੁਸੀਂ ਇਹਨੂੰ ਦਿੱਤੀ ਸਾਈ ਹੁਣ ਕਹਿੰਦਾ ਦੇਖਦੇ ਹੀ ਆ ਜਾਂ ਹਾਂ
ਅਜੇ ਸਾਈਜ਼ ਦੇਣੀ ਹੈ। ਉਹ ਕਹਿੰਦਾ ਮੈਂ ਇੱਕ ਵਾਰ ਨਾਲ ਰੇਟ ਪਤਾ ਕਰ ਲਵਾਂ ਵੀ ਲੋਹੇ ਲੋਹੇ ਦਾ ਕਿਆ ਰੇਟ ਹੈ ਹੁਣ।
ਦੋ ਹਜ਼ਾਰ ਰੇਟ ਤਾਂ ਘਟੇ ਪਈ ਆ।
ਤੇ ਉਹ ਵੀ ਅੱਛਾ ਇਹਨੇ ਕਿਹਾ ਵੀ ਮੈਂ ਰੇਟ ਪਤਾ ਕਰ ਲਵਾਂ ਲੋਹੇ ਦਾ ਵੀ, ਮੈਂ ਬਣਾ ਦਿੰਦਾ ਮੈਂ।
ਆਓਗਾ ਪਤਾ ਕਰਕੇ ਦੱਸ ਗਿਆ।
ਹਾਂ ਇਹਦੇ ਬਣਾਉਣੇ ਆ ਗਿਆਰਾਂ ਦੇ।
ਫਾਲੇ ਹਲੇ ਘੁੱਸਦੇ ਬਹੁਤ ਆ ਬਾਈ, ਜਿੱਥੇ ਰੱਖਦੇ ਉੱਥੇ ਘੁੱਸ ਜਾਂਦੇ ਆ।
ਉਤਨਾ ਹੀ ਗਲਤੀ ਹੋ ਗਈ ਮੈਂ ਜਰੇ ਤੇ ਜਿਹੜੇ ਕਹਿੰਦਾ ਅਸੀਂ ਲੈਣੇ ਤੇ ਫਿਰ ਲੱਗਦਾ ਮੈਂ ਲੈਣੇ, ਮੈਂ ਤੂੰ ਲੈ ਲਾ।
ਹਾਂ ਪੰਮਾ ਤਾਂ ਸਲਾਹ ਕਰਦਾ ਹੀ ਰਹਿ ਗਿਆ।
ਹਾਂ
ਪੰਮਾ ਕਹਿੰਦਾ ਮੈਂ ਲੈਣੇ ਆ, ਮੈਂ ਦੱਸ ਦੇ ਦੋ ਦਿਨ ਚ ਬਸ ਜੇ ਲੈਣੇ, ਮੈਂ ਨਹੀਂ ਗਏ ਇਹ।
ਮੈਂ ਤਾਂ ਇਹ ਚ ਹੋਰ ਕਰਨਾ ਏ, ਉਹਤੇ ਬਣਾਉਣੇ ਆ ਨਾ ਉਹਤੇ ਜਾਣੀ ਕਿ ਬਹੁਤਾ ਅਰਸ਼ਕਾਰ ਨਹੀਂ ਲਵਾਉਣਾ ਹੈਗਾ, ਟੌਰ ਨਹੀਂ ਬਣਾਉਣੇ ਹੈਗੇ ਨਾ।
ਹਾਂ ਹਾਂ ਟੌਰੀ ਨਹੀਂ ਬਣਾਉਣੇ, ਸਿੰਪਲ ਬਣਾਉਣੇ, ਜਿਕਣਾ ਇੱਕ ਹਾਰ ਸ਼ਿੰਗਾਰ ਨਹੀਂ ਲਾਉਣਾ।
ਹਾਂ ਜਿੱਕਣਾ ਪੈ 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 ਵੀ ਨਹੀਂ ਲਵਾਉਣਾ ਆ, ਪਿੱਛੇ ਜਿਹੜਾ ਲਿਖਾਇਆ ਮਾਹਲ ਮੂਲ ਵਗੈਰਾ ਇਹ ਵੀ ਨਹੀਂ ਲਿਖਾਉਣਾ ਹੈਗਾ, ਬਸ ਸਿੰਪਲ ਜਿਹੇ ਬਣਾਉਣੇ ਬਸ।
ਹਾਂ ਹਾਂ ਅੱਛਾ ਘੋੜੀ ਵੀ ਦੂਈਓ, ਘੋੜੀ ਦਾ ਹੀ ਲਵਾ ਦਿਓ।
ਘੋੜੀ ਤੇ ਘੋੜੀ ਵਧੀਆ ਲਵਾ ਦੇਣੀ, ਬਾਕੀ ਆ ਪੈ ਪੂ ਜਿਹੇ ਲਵਾਉਣੇ ਉੱਪਰ।
ਆਹੋ ਉਹਨੂੰ ਕਿਆ ਯਾਰ ਉਹਨੂੰ ਓਏ ਕੱਢਣਗੇ ਕੁਛ ਨਹੀਂ ਫਰਕ ਪੈਂਦਾ, ਤੇਰਾ ਲੋਹਾ ਤਾਂ ਉਨਾ ਹੀ ਬਣਨਾ ਹੈ।
ਅੱਜ ਕੱਲ੍ਹ ਜਿੱਕਣਾ ਸਾਈਡਾਂ 'ਤੇ ਲਿਖਾਇਆ ਇਹ ਤੁਸੀਂ ਕਟਿੰਗ ਕਰਾ ਕੇ ਇਹ ਵੀ ਲਿਖਾਉਣਾ। ਆਹੋ
ਪੈਪੇ ਪੈਪੇ ਚੱਕੂਗਾ ਵੀ ਪਲੇਟ ਲੱਗ ਗਈ ਬਸ, ਹੋ ਕੁਛ ਨਹੀਂ ਫਰਕ ਪੈਂਦਾ।
ਹਾਂ ਹਾਂ
ਜਿਹੜੀ ਉਹ ਪਲੇਟਾਂ ਪਲੂਟਾਂ ਨਾ ਲਵਾਏ ਨੰਬਰ ਵਾਲੀਆਂ, ਬਾਜ ਬੂਜ ਨਾ ਲਵਾਇਓ, ਆਹ ਸਾਈਡ ਵਾਲਾ ਤਾਂ ਲਵਾ ਲਿਓ।
ਐਸੇ ਨਾਲ ਮੈਂ ਤਾਂ ਗੱਲਾਂ ਜਾਂਦਾ ਫਿਰ।
ਹੋਰ ਕਿਆ ਉਹ ਪਲੇਟਾਂ ਖਾਣਾ ਉਹਦਾ, ਉਹ ਪਲੇਟਾਂ ਖਾਣਾ ਨਹੀਂ ਸੁਹਾਗਾ
ਸੁਹਾਗਾ ਪਰ ਸੁਹਾਗਾ ਰੱਖਣਾ ਹੀ ਪੈਂਦਾ ਏ ਉੱਪਰ।
ਰੱਖਣਾ ਪੈਂਦਾ। ਜੇ ਹੁਣ ਮੰਡ ਨੂੰ ਜਾਣਾ ਦੋ ਗੇੜੇ ਲਾਉਂਗਾ, ਹੈ ਕਿ ਨਹੀਂ?
ਹਾਂ ਹਾਂ ਇਹ ਤਾਂ ਹੈ।
ਜੇ ਮੰਡ ਨੂੰ ਜਾਊਂਗਾ ਦੋ ਗੇੜੇ ਥੋੜ੍ਹਾ ਲਾਉਂਗਾ ਤੂੰ।
ਨਾ ਬਣਾਉਣੇ ਹੁਣ ਦੇਣੇ ਸਾਈ ਦੇ ਦੇਣੇ ਉਹਨੂੰ ਵੀ ਬਣਾ ਦੇ। ਹੁਣ ਤਾਂ ਵਿਹਲਾ ਹੀ ਚਾਚਾ ਵੀ ਹਲੇ ਬਣਾਊਗਾ।
ਪਰ ਰਾਤ ਦਾ ਘੋਰਦਾ ਫਿਰਦਾ, ਲੰਘ ਗਿਆ ਦੋਵੇਂ ਬਾਰੇ ਰਾਤ ਦਾ ਫਿਰਦਾ ਬਾਈ।
ਹਾਂ ਪਰ ਇੱਧਰ ਚਮਕੌਰ ਨਹੀਂ ਖਾਸਾ ਇਹ।
ਰਾਤ ਤਾਂ ਇੰਨਾ ਹੋਇਆ ਪਟਾਕਾ ਪਿਆ, ਮੈਂ ਕਿਹਾ ਲਾਈਟ ਪੈ ਗਈ, ਬਿਜਲੀ ਪੈ ਗਈ ਕਿਧਰੇ, ਮੈਂ ਕਿਹਾ ਸਾਲੀ ਮੈਂ ਬਿਜਲੀ ਪੈ ਗਈ ਬਾਈ।
ਹਾਂ ਇਹ ਤਾਂ ਹੈ ਪਈ ਹੋਊਗੀ।
ਇੰਦਾ ਆਇਆ ਪਟਾਕਾ ਪਿਆ, ਬੋਲਿਆ ਇੱਕ ਵਾਰੀ ਉਹ ਹੈ।
ਹਾਂ ਇੱਕ ਵਾਰ ਵਾ ਮੈਨੂੰ ਵੀ ਜਦੋਂ ਪਤਾ ਲੱਗਿਆ, ਪਹਿਲਾਂ ਨਹੀਂ ਤਾਂ ਪਤਾ ਨਹੀਂ ਲੱਗਿਆ।
ਅਸੀਂ ਤਾਂ ਜਾਗਦੇ ਤੇ ਜ਼ਿਆਦਾ ਜਾਂ
ਮੈਂ ਸਵੇਰੇ ਉੱਠ ਕੇ ਇੱਧਰ ਨੂੰ ਆਇਆ, ਬਾਸਰ ਕੁਰਸੀਆਂ ਚੱਕਦਾ ਫਿਰੇ ਖੇਤ ਪਾ ਤੇ ਉਹ ਸਾਰੀ ਆ ਸਾਰੀ ਕੁਰਸੀਆਂ ਖੇਤ ਪਾ ਪਈਆਂ ਦੀਆਂ, ਕਿਸੇ ਦੀ ਲੱਤ ਉਰੇ ਪਈ, ਕੁਰਸੀ ਉਰੇ ਪਈ, ਉਹ ਰੁੱਟੀਆਂ ਪਈਆਂ ਨੇ ਕੁਰਸੀਆਂ ਸਾਰੀਆਂ।
ਹਾਂ ਕੁਰਸੀ ਉਰੇ ਆਈ ਉਰੇ ਨੇਰੀ ਦਾ ਉਰੇ ਚੜ ਗਿਆ ਸਲਾਬਾ ਜਾ ਸਾਲੀ ਲੱਟ ਲੈ ਲਾਈਟ ਪਹਿਲਾਂ ਹੀ ਗਈ ਆ।
ਅੱਛਾ ਨਾ ਬਹੁਤ ਹੈ।
ਠੀਕ ਹੈ ਇੰਨਾ ਕੁ ਫੇਰ ਲਾ ਦੂੰਗੇ।
ਹਾਂ ਹਾਂ ਬਾਈ ਨੂੰ ਹੁਣ ਜਿੱਦਾਂ ਸਪਰੇਅ ਕਰਦੀ ਨਹੀਂ, ਪੈਰ ਖੜਨ ਲੱਗ ਗਿਆ ਹੁਣ।
ਕਰ ਦਿੰਦੇ ਆ ਤਾਕਤ ਵਾਲੀ ਸੁੰਡੀ ਵਾਲੀ ਸੁੰਡੀ ਵਾਲੀ ਤਾਕਤ ਵਾਲੀ ਵੀ ਪਾ ਦੂੰਗੇ ਵਿੱਚੇ।
ਹਾਂ ਨਾ ਤਾਂ ਤਾਂ ਨਹੀਂ, ਪਹਿਲਾਂ ਸੁੰਡੀ ਵਾਲੀ, ਸੁੰਡੀ ਵਾਲੀ ਜਾਰੀ ਪਾ ਦੇਵੇ,
ਤਾਕਤ ਵਾਲੀ ਬਾਅਦ ਮੈਂ ਕਰ ਦੂੰ, ਸੁੰਡੀ ਵਾਲੀ ਪਹਿਲਾਂ ਕਰ ਦੂੰਗੇ।
ਇਕੱਠੀ ਪਾ ਦੇਵੇ ਜੇ ਵਿੱਚ ਲਾ ਕੇ ਉਹ ਵੀ ਹੋ ਜਾਂਦੀ ਹੈ।
ਹੋ ਜਾਂਦੀ ਆ।
ਹਾਂ ਹਾਂ
ਠੀਕ ਆ, ਕੱਲ ਹੁਣ ਸਵੇਰੇ ਤਿਆਰ ਰਹੋ, ਚਾਰ ਵਜੇ ਨਿਕਲੋ।
ਹਾਂ ਹਾਂ ਸੱਜੇ ਨਿਕਲੂੰਗੇ।
ਠੀਕ ਨਹੀਂ ਗੱਲ?
ਇਹ ਤਾਂ ਮੈਨੂੰ ਕਹਿੰਦਾ ਕਹਿੰਦਾ ਤੂੰ ਸੱਜਰੇ ਚਲੀ ਜਾਈਂ ਵੀ ਮੈਂ ਫਿਰ ਤੇ ਚੜੇ ਆ ਜਾਊਂਗਾ।
ਹਾਂ
ਮੈਂ ਚੱਲ ਐਂ ਕਰ ਲੂੰਗੇ।
ਆਹੋ ਸਵੇਰੇ ਆਓ, ਕਈ ਦਿਨ ਦਾ ਕੰਮ ਆ, ਫਿਰ ਇੱਥੇ ਕੰਮ ਬਹੁਤ ਹੈ ਹੋਵੇ ਕਿ ਨਹੀਂ?
ਹਾਂ ਹੂੰ ਹੂੰ
ਕਾਲੇ ਦੇ ਕਾਲੇ ਦੇ ਕਾਲਾ ਕਹਿੰਦਾ ਮੇਰੇ ਸਾਰੇ ਹੀ ਕਰੋ
ਨਾਲੇ ਆਹੀ ਵੀਹ, ਅੱਛਾ ਵੀਹ ਦਿਨ ਆਹੀ ਆ ਬਸ, ਨਾਲੇ ਉਹ ਆਹੀ ਵੀਹ ਦਿਨ ਆ ਬਸ।
ਹੈ। ਹੋਰ ਫੇਰ ਆਪਣਾ ਵੀ ਟਾਈਮ ਲੱਗਣਾ ਬਾਈ।
ਜਦੋਂ ਜਿਹੜੀ ਲਵਾਈ ਸ਼ੁਰੂ ਹੋ ਗਈ ਫਿਰ। ਹਾਂ ਹਾਂ
ਨਾਲੇ ਜਿਹੜਾ ਹੁਣ ਜਿੰਨਾ ਵਿੱਚ ਚਿਰ ਵਿੱਚ ਵਿਹਲਾ ਟਾਈਮ ਉਹਨਾਂ ਕਰੀਆ, ਫਿਰ ਆਪਣੀ ਵੀ ਪਾਉਣੀ ਜ਼ਮੀਨ ਹੈ, ਹੈ ਕਿ ਨਹੀਂ?
ਆਪਣੀ ਬਣੀ ਹੈ ਤਾਂ।
ਵੈਸੇ ਟਰੈਕਟਰ ਦੋ ਹੀ ਚਾਹੀਦੇ ਆ ਜੇ ਕਿਰਾਏ ਵਾਲਾ ਕੰਮ ਕਰਨਾ ਹੈ ਕਿ ਨਹੀਂ?
ਹੂੰ ਇਹ ਤਾਂ ਹੈ।
ਆਪਣਾ ਇੱਕ ਨਾਲ ਬਹੁਤਾ ਫਿਰੀ ਜਾ, ਦੂਏ ਨਾਲ ਕਿਰਾਇਆ ਕਰੀ ਜਾ।
ਹੂੰ ਹੂੰ
ਭਾਈ ਗਰਮੀ ਬਹੁਤ ਆ
ਗਰਮੀ ਬਹੁਤ ਉਮਰ ਜੀ ਹੋ ਗਈ ਹਜੇ ਕਣੀਆਂ ਤੇ ਨਾ, ਹਵਾ ਖੜ ਗਈ ਜਮਾਂ ਹੀ।
ਨਾ। ਹੋਰ ਪਰ ਲਾਈਟ ਆ ਗਈ ਮਿੱਤਰਾ, ਮੈਨੂੰ ਆਏ ਤੇ ਜਿੰਨੀ ਹਵਾ ਆਈ ਮੈਂ ਕਿਹਾ ਲਾਈਟ ਨਹੀਂ ਆਉਣੀ ਦੋ ਤਿੰਨ ਦਿਨ।
ਹਾਂ ਲਾਈਟ ਮੋਟਰ ਵਾਲੀ ਵੀ ਆ ਲਈ, ਸਾਰੀ ਚੱਲੀ ਵੀ ਖਾਣ ਵਾਲੀ ਵੀ ਚੱਲ ਪਿਆ।
ਮੋਟਰ ਵਾਲੀ ਵੀ ਆ ਗਈ ਸਾਰੀ ਗੱਲ, ਸਮੰਡ ਵੀ ਚੱਲ ਪਿਆ, ਸਿਰੇ ਸਹੀ ਚੱਲ ਪਿਆ। ਇਹਨੇ ਬੜਾਂਗਾ ਕਰਿਆ ਵਾ ਬੂਟਿਆਂ ਦਾ ਪਹਿਲਾਂ ਤਾਂ ਚੱਲ ਪਈ ਇਹ, ਨਹੀਂ ਕਿੱਥੇ ਚੱਲਣੀ ਤੀ ਇਹ?
ਹਾਂ ਹਾਂ ਇਹ ਤਾਂ ਹੈ।
ਆਹ
ਅੱਛਾ ਬੂਟੇ ਮਾੜੇ ਮੋਟੇ ਟੁੱਟੇ ਆ, ਨਹੀਂ ਤੇ ਬੂਟੇ ਨੂੰ ਨੁਕਸਾਨ ਨਹੀਂ ਹੁੰਦਾ ਹੈਗਾ। ਉਹ ਉਹਦੇ ਕਿੱਥੇ ਵੀ ਉਧਰ ਟੁੱਟਿਆ ਵਾ, ਇੱਕ ਕਹਾ ਉਧਰ ਟੁੱਟਿਆ ਵਾ, ਇਹ ਜਿੱਥੇ ਹਵਾ ਪੈਂਦੀ ਹੈ ਉੱਥੇ ਟੁੱਟੇ ਆ।
ਟੁੱਟੇ ਆ ਜਿੱਥੇ ਸਾਰੀ ਹਵਾ ਵੱਜੀ ਇਕੱਠੀ, ਜਿੱਥੇ ਇਕੱਠੀ ਹਵਾ ਵੱਜੀ ਉੱਥੇ ਟੁੱਟੇ ਆ। ਹਾਂ ਨਹੀਂ ਨਹੀਂ ਠੀਕ ਆ। ਹੈ ਮੰਨ ਕੇ ਆਏ ਤੇ ਸੀ ਨਾ, ਫੇਰ ਜਾਣਾ ਸੀ। ਮੈਂ ਕਿਹਾ ਇਹਨੂੰ ਬਾਹਰ ਖੜੇ ਨੂੰ
ਹਾਂ ਹਾਂ ਨਾ ਠੀਕ ਆ। ਇੱਕ ਵਾਰ ਰੋਟਾ ਬੜਾ।
ਹੁਣ ਬਾ ਇਹ ਹੁਣ ਅੱਜ ਬਾਹ ਹੋ ਗਿਆ।
ਹਾਂ
ਹੁਣ ਮੰਨ ਕੇ ਚੱਲ ਅਸੀਂ ਐਤਵਾਰ ਨੂੰ ਪਨੀਰੀ ਭਿਉਣੀ ਆ ਇਹ, ਨਾ ਇਹਨੂੰ ਵੀਹ ਤਰੀਕ ਨੂੰ ਭਿਉਣੀ ਆ ਜਾਂ
ਠੀਕ ਆ ਠੀਕ ਆ ਬਾਈ ਬਾਈ ਨੂੰ ਵੀ ਹੋਣੀ।
ਬਾਈ ਤੇਈ ਨੂੰ ਬੀਜ ਜਾਊਗੀ, ਤੇਈ ਨੂੰ ਬੀਜ ਜਾਊ।
ਹਾਂ ਇਹਦਾ ਹੋਰ ਕਰੀ ਕੱਲ ਪਰਸੋਂ ਨੂੰ ਨਾ ਰੋਟਾ ਬੜੇਗਾ ਬਾਹ ਕੇ ਕਿਆਰੀਆਂ ਬਣਾਤੀ ਤੇ ਐਂ ਭਰ ਕੇ ਮੀਂਹ ਵੀ ਪੈ ਜਾਵੇ ਫਿਰ ਕਿਆਰੀ ਮਾ ਵੀ ਚਲੋ ਤੰਗ।
ਰੂਟਾਵੀਟਰ ਮਾਰੂਗੇ, ਤਿਆਰੀਆਂ ਬਣਾ ਕੇ ਸੁਹਾਗਾ। ਆਹੋ ਪਹਿਲਾਂ ਥੋੜਾ ਟਾਈਟ ਕਰਨਾ ਪੈਣਾ ਸੁਹਾਗਾ ਮਾਰ ਕੇ।
ਹਾਂ ਪੰਜੀ ਪੁੰਜੀ ਫਿਰ ਕੇ ਸਰ ਜਾਂਦਾ ਫਿਰ ਮਾੜਾ ਮੋਟਾ।
ਆਹੋ
ਹੁਣ ਅਸੀਂ ਇੱਕ ਨੇ ਬੀਜੀ ਇੱਥੇ, ਅਸੀਂ ਪੰਜੀ ਕਿਆਰੇ ਸੁੱਕੇ ਮਾਈ ਛਿੱਟਾ ਦੇ ਕੇ ਧਾਨਾਂ ਦਾ ਤੰਗੜੀ ਫੇਰਤੀ ਉੱਪਰ, ਬਫੇ ਪਾਣੀ ਭਰਤਾ।
ਹਾਂ ਹਾਂ ਕਾਲਾ ਵੀ ਕਹਿੰਦਾ ਤਾਂ ਇੱਕ ਨਹੀਂ ਕਰਨਾ ਹੈ।
ਮੈਂ ਕਾਲੇ ਨੂੰ ਕਿਹਾ ਇੱਕ ਨੇ ਘਰ।
ਕਾਲਾ ਵੀ ਕਾਲਾ ਕਹਿੰਦਾ ਲੋਟ ਆ ਜਾਊਗਾ। ਮੈਂ ਮੈਂ ਵੀ ਤਾਂ ਸੁੱਕੇ ਪਏ ਬੀਜੀ ਦੀ। ਮੈਂ ਪਰ ਪਾਣੀ ਥੋੜਾ ਥੋੜਾ ਛੱਡਿਓ,
ਹਾਂ ਨਾ ਪਾਣੀ ਅਸੀਂ ਹੁਣ ਲਾਇਆ ਹੀ ਹੈ ਕਹਾਂ ਕਹਾਂ ਬਈ ਇਕੱਠੀ ਹੋਣ ਤੇ ਪਾਣੀ ਥੋੜਾ।
ਨਹੀਂ ਜੇ ਜ਼ਿਆਦਾ ਛੱਡ। ਹਾਂ ਇਕੱਠੀ ਹੋਣ ਤੇ ਪਾਣੀ ਹਿਸਾਬ ਦਾ ਛੱਡੇ, ਜੇ ਉਹ ਇਕੱਠੀ ਛੱਡੂਗਾ ਤਾਂ ਉਹਨੇ ਹਟਾ ਦੇਣੀ ਨਹੀਂ।
ਹਾਂ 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 ਪਾਣੀ ਹਿਸਾਬ ਦਾ ਫੇਰ ਹੜਾ ਦੇਣੀ।
ਇਹ ਕਿਹੜਾ ਫਿਰ ਪਾਣੀ ਪਾਣੀ ਮੈਂ ਤਾਂ ਐ ਛਿੱਟਾ ਹੁੰਦਾ ਵੀ ਬੰਦ ਕਰਕੇ ਪਾਣੀ ਛਿੱਟਾ ਦੇ ਦਿੱਤਾ।
ਹਾਂ ਹਾਂ ਇਹ ਤਾਂ ਹੈ।
ਇਹਦਾ ਪਾਣੀ ਮਾੜਾ ਮਾੜਾ ਜਾਵੇ ਫੇਰ ਹਿਲਦਾ ਨਹੀਂ ਬੀਜ।
ਹੈਲੋ
ਬੀਜਣੀ ਹੱਬੀ ਉਹ ਸਾਰੀ।
ਮੈਂ ਕਿਹਾ ਬੀਜਣੀ ਛੱਬੀ ਉਹ ਆ ਸਾਰੀ, ਉਹ ਹੋਰ ਬੀਜ ਨਹੀਂ ਕੋਈ ਵੀ ਲਾਉਣਾ ਹੁਣ, ਛੱਬੀ ਉਹ ਬੀਜ ਦੇਣੀ। ਮੈਂ ਵਾਹ ਹੋ ਗਿਆ। ਉਹ ਬੱਸ ਕਰ ਰਿਹਾ, ਪਤਾ ਨੀ ਬੱਟਾ ਪੱਟੀ ਜਾਂਦਾ। ਬਸ ਲਿਆ ਏ, ਐਂ ਕੱਢ ਲਿਆ। ਟੈਂਕੀ ਟੂੰਕੀ ਭਰਾ ਕੇ ਹੁਣ ਮੰਡ ਨੂੰ ਚੱਲੀ ਆ ਬਈ ਇਹਦੀ। ਸ਼ਾਮ ਨੂੰ ਫੇਰ ਭਰਾ ਦੇਣੀ ਇੱਕ ਵਾਰੀ ਆ ਕੇ। ਸਵੇਰੇ ਜਾਣਾ ਕੰਪਿਊਟਰ ਕਰਨ। ਤੇਲ ਤਾਂ ਪੂਰਾ ਚਾਹੀਦਾ ਬਾਈ ਇਹਦੇ ਸਾਲੇ ਦੇ ਪੰਪ ਦੂਏ, ਇਹਨੂੰ ਹਵਾ ਦੂਆ ਟਰੈਕਟਰ ਦਾ ਮਾੜਾ ਮੋਟਾ ਹਵਾ ਲੈ ਲੈ ਕੇ ਸਟਾਰਟ ਹੋ ਜਾਂਦਾ, ਇਹਨੂੰ ਹਵਾ ਨਹੀਂ ਦਵਾਉਣੀ ਪੈਂਦੀ ਪੰਪ ਨੂੰ। ਇਹ ਦੂਏ ਰੂਟਰੀ ਪੰਪ ਆ ਸਾਲੇ। ਤੂੰ ਜਾਇਆ ਬਿੰਦਰ, ਤੂੰ ਕੱਢਿਆ ਰਿਸ਼ਤੇਦਾਰੀ ਦਾ ਦੌਰਾ, ਨਿਬੇੜਿਆ ਕੰਮ ਬਸ ਠੀਕ ਹੈ।
ਹਾਂ ਨਵੇੜੇ ਅੱਜ ਕੱਲ ਨੂੰ ਜਾਣਾ ਤਾਂ ਕੱਲ ਨੂੰ ਜਾਣਾ ਤਾਂ ਮੈਂ ਫਿਰ ਅੱਜ ਨਵੇੜਿਆ ਕੰਮ।
ਹੈ ਹਾਂ ਨਹੀਂ ਠੀਕ ਹੈ।
ਹਾਂ
ਕੱਲ੍ਹ ਨੂੰ ਦਿਹਾੜੀ ਲੱਗਣੀ ਉੱਥੇ ਪੂਰੀ।
ਕੋਈ ਗੱਲ ਨਹੀਂ, ਬਸ ਫਿਰ ਇੱਕ ਵਾਰ ਜਾ ਕੇ ਆਈ ਆਉਣਾ ਥੋੜ੍ਹਾ ਫਿਰ।
ਜੇ ਸਵੇਰੇ ਮੈਂ ਜੇ ਗਏ ਤੁਸੀਂ, ਮੇਰੀ ਗੱਲ ਸੁਣ ਲਾ, ਜੇ ਤੁਸੀਂ ਸਾਝਰੇ ਗਏ ਮੰਨ ਕੇ ਤੁਸੀਂ ਛੇ ਵਜੇ ਵੀ ਸੱਤ ਵਜੇ ਵੀ ਰਾਤ ਆ
ਹਾਂ ਹਾਂ ਕੱਲ ਨੂੰ ਜੇ ਸਾਡਾ ਦਸ ਗਿਆਰਾਂ ਵਜੇ ਤੱਕ ਰਾਤ ਨੂੰ ਨਿਬੜਦਾ ਹੋਇਆ ਤਾਂ ਨਿਬੇੜ ਕੇ ਆਉਂਗੇ।
ਨਿਬੇੜ ਕੇ ਆਇਓ, ਨਿਬੇੜ ਕੇ ਆਇਓ। ਲੈ ਦੁਬਾਰਾ ਥੋੜ੍ਹਾ ਜਾਣਾ।
ਹਾਂ ਹੋਰ ਕੀ, ਹਾਂ ਨਿਬੇੜ ਕੇ ਆਉਂਗੇ।
ਦਸ ਬਾਰਾਂ ਜਿੰਨੇ ਵਜੇ ਨਿਬੜਦਾ।
ਹਾਂ ਹਾਂ ਉੱਥੇ ਰਹਿ ਜਾਣਾ, ਕੋਈ ਫਰਕ ਨਹੀਂ ਪੈਣਾ।
ਹੋਰ ਕਿਆ, ਹੋਰ ਕਿਆ, ਹੋਰ ਕਿਆ, ਨਿਬੇੜ ਕੇ ਆ ਜਿਓ।
ਜੇ ਰਹਿਣਾ ਹੀ ਪੈ ਗਿਆ ਬਾਈ ਚਾਂਸ ਫਿਰ ਨਿਬੇੜ ਕੇ ਆਉਂਗੇ ਉੱਥੇ। ਹੂੰ ਹੂੰ
ਹਾਂ ਇਹ ਕਰ ਲਿਓ। ਕੰਮ ਤਾਂ ਬਹੁਤ ਆ ਯਾਰ। ਕੰਮ ਹੁਣ ਦੇਖ ਸਾਰਿਆਂ ਨੇ ਕਰਾਉਣਾ।
ਹਾਂ
ਕਿਸੇ ਬੂਟੇ ਬਹੁਤ ਪੱਟ ਹੋਏ ਇੱਥੋਂ, ਤੇ ਧਾਨ ਵਾਲੇ ਪਤਾ ਅਗਲਾ ਕਰਾਉਂਦੇ ਹੀ ਕਰਾਉਂਦਾ, ਫਿਰ ਆਪਣੇ ਵੀ ਕਰਨੇ ਅਸੀਂ ਸਾਰੇ।
ਹੂੰ ਹੂੰ
ਇਹਦਾ ਚੱਲੀ ਜਾਣਾ ਕੰਮ। ਪਨੀਰੀ ਵਾਲੇ ਬਹੁਤ ਆਉਂਦੇ ਸਾਲਾ ਬਾਈ, ਪਨੀਰੀ ਵਾਲਾ ਤਾਂ ਕਰਦੇ ਥੋੜਾ ਜਿਹਾ, ਪਨੀਰ ਵਾਲਾ ਤਾਂ ਕਰਦੇ ਥੋੜਾ ਜਿਹਾ।
ਆਓ ਫਿਰ ਉਹ ਗੱਲ ਹੈ, ਮੈਂ ਵੀ ਸਾਰੇ ਕਰਨੇ, ਅਸੀਂ ਆ ਵੀ ਕਰਨੇ ਖੇਤ।
ਹੈ
ਐਦੀ ਰੇਟਰ ਭਾਜੀ ਪਰਨੀ ਵਾਲਾ ਰੇਟਰ ਕੱਦੂ ਚ ਐਤੀ ਫੇਰ ਨਹੀਂ ਵਾੜਨਾ ਹੈਗਾ।
ਹੈ ਚੱਕਣਾ ਹੀ ਪਾਣੀ ਛੱਡ ਕੇ।
ਹਾਂ ਹਾਂ ਪਰ ਅਸੀਂ ਵਾੜੇ ਨਹੀਂ ਰੇਟਰ ਕੱਦੂ ਮਾ, ਸਾਰੇ ਕਹਿਣ ਲਾਏ ਆ।
ਅੱਛਾ ਦੇਖ ਸਾਲੇ ਆ ਜਿਹੜੇ ਇੱਧਰ ਧਾਨ ਅਸੀਂ ਉਹ ਤਾਂ ਲਾਉਣੇ ਇੱਕ ਨਹੀਂ ਸੁੱਕੇ 'ਚ ਪਾਣੀ ਛੱਡ ਕੇ, ਜਿਹੜਾ ਮੰਡ ਉੱਥੇ ਕੱਦੂ ਕਰਨਾ ਪੈਣਾ।
ਹਾਂ ਠੀਕ ਹੈ। ਹਾਂ ਹਾਂ ਉੱਥੇ ਕਰ ਦਵੇ।
ਹੂੰ ਇੱਥੇ ਤਾਂ ਚੱਲ ਜੂਗਾ ਇੱਕ ਨਾ, ਉੱਧਰ ਨਹੀਂ ਚੱਲਣਾ।
ਹੁਣ ਇੱਕ ਆ ਖੇਤ ਹੈ, ਹੁਣ ਉਹਦੇ ਰੋਟਾਵੇਟਰ ਕਾ ਵਾਇਆ ਬਾਈ, ਰੋਟਾਵੇਟਰ ਕਾ ਫੇਰ ਵਾਹ ਕੇ ਕੰਪਿਊਟਰ ਕਰ ਕਰਕੇ ਛੱਡ ਦੇਣਾ ਬਾਬਾ ਚ, ਫੇਰ ਇੱਕ ਰੋਟਾਵੇਟਰ ਕਾ ਫੇਰ ਕੇ ਇੱਕ ਨੇ ਪਾਣੀ ਭਰ ਦੇਣਾ।
ਹਾਂ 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 ਠੀਕ
ਉਧਰ ਉਹ ਜਿਵੇਂ ਬੂਟੇ ਵਟਾਏ ਆ ਉੱਥੇ ਜੜਾਈ ਐ, ਉਹ ਵੀ ਇੱਕ ਨੇ ਸੁੱਕੇ ਚ ਭਰ ਕੇ
ਹਾਂ ਠੀਕ। ਇੱਥੇ ਖੋਲਦੇ ਆ ਮੁੰਡੇ।
ਆਵਾਂ ਕਰੇ ਬਾਈ। ਉਹ
ਸਤਿ ਸ੍ਰੀ ਅਕਾਲ ਜੀ। ਕਰਤੀ ਫਿਰ ਪਨੀਰੀ ਦੀ ਤਿਆਰੀ?
ਮੈਂ ਕਰਤੀ ਬਾਈ ਪਨੀਰ ਦੀ ਤਿਆਰੀ ਕਰਤੀ, ਪਰਾਲੀ ਪਈ ਆ ਪਨੀਰ ਖਾਤਰ।
ਹਾਂ,
ਹੁਣ ਮੱਕੀ ਵਾਲਿਆਂ ਨੂੰ ਦੇਣੀ, ਹੁਣ ਪਨੀਰ ਵਾਲੀ ਜਾਊਗੀ ਜਿਹੜਾ ਗੁੱਟੀ ਜਾਣੀ ਹੈ।
ਤਾਂ ਹੀ ਤਾਂ ਹੀ ਤੈਨੂੰ ਕਿਹਾ ਚੱਕ ਕੇ ਰੱਖ ਲੈ ਇਹਨਾਂ ਨੂੰ।
ਚੱਕ ਕੇ ਰੱਖ ਦੇਣੇ ਬਾਈ, ਨਾ ਪਕਾਉਣ ਤੇ ਭਰੀਆਂ ਭਰਾਉਣੀਆਂ ਮੈਂ ਇਹ।
ਹੂੰ
ਮੈਂ ਚੱਕ ਕੇ ਉੱਪਰ ਸੁੱਟ ਦੇਣੇ ਚਾਰ ਭਰੀਆਂ। ਨਹੀਂ ਪਰਾਲੀ ਨਹੀਂ ਮਿਲਦੀ ਜਾਂ ਭਈਏ ਨਾ ਦੂਏ ਤਰ੍ਹਾਂ ਗੁੱਟੀ ਬੰਨਦੇ ਆ ਪਨੀਰੀ ਵਾਲੇ, ਉਹ ਥੋੜੀ ਪਾਣੀ ਵੀ ਗਿਰ ਜਾਂਦੀ ਆ ਲਾਉਂਦੇ ਆ ਉਹ।
ਆ ਬਸ ਪਨੀਰੀ ਤੋੜੀ ਜਾਂਦੇ ਆ, ਗਿਰਦੀ ਵੀ ਜਾਂਦੇ, ਊਂ ਵੀ ਮਚੋਦੇ, ਬੇਸੁੱਧੀ ਜੀ ਕਰ ਦਿੰਦੇ ਉਹਨੂੰ ਮਚੋ ਕੇ ਯਾਰ।
ਹਾਂ ਹੋਰ ਹੋਰ ਕਿਆ।
ਪਰਾਲੀ ਫੇਰ ਵੀ ਵਧੀਆ ਰਹਿੰਦੀ ਆ ਜੇ ਹੋਵੇ, ਇੱਕ ਡੱਕੇ ਕਾ ਬੰਨ ਹੋ ਜਾਂਦੀ ਆ, ਉੱਥੇ ਕਿਆ ਲੱਗਦਾ।
ਆਹ ਮਿਰਚਾਂ ਲੈ ਜਾ।
ਹੈ ਤੋੜ ਲੈ ਜਾ ਕਿ ਲੱਗੀਆਂ ਵੀ ਆ ਤਾਂ ਹੀ ਨਹੀਂ ਮਚੱਕ ਲੈ ਫਿਰ ਤੂੰ ਪੈਂਟ ਦੀ ਗੇਜ ਭਰ ਫਿਰ
ਲੈ ਜਾਂਗੇ, ਤੁਸੀਂ ਕਹਿਤਾ। ਲੱਗੀ ਵੀ ਨਹੀਂ ਕਿਤੇ ਕਿਆਰੀ ਤਾਂ ਬਚੀ ਨਹੀਂ ਘਰਾਂ ਕੋਈ, ਕਿਆਰੀ ਤਾਂ ਬਚੀ ਨਹੀਂ ਘਰਾਂ ਕੋਈ, ਤੇਰੇ ਸਾਹਮਣੇ ਸਾਰੀ ਤਾਂ ਪੜਤੀਆਂ।
ਲੈ ਫਿਰ ਲੈ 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 ਕਰ ਬੰਦੇ।
ਇਹ ਤਾਂ ਮਿਰਚਾਂ ਗਿਆ ਬਹੁਤ ਸਮਾਨ ਲੱਗਿਆ ਵਾ ਤਾਂ ਸਾਰੀਆਂ ਕਿਆਰੀਆਂ ਚੱਕ ਹੋ ਗਈਆਂ, ਹੁਣ ਦੁਬਾਰਾ ਬਣੂਗੀਆਂ ਫੇਰ ਲੱਗੂਗੀਆਂ।
ਠੀਕ ਆ, ਲਾਏ ਵੇ ਇਕੱਠੇ ਪੱਟਣ ਹੁਣ ਕਿੱਦੇ ਨਿਕਲਦੇ ਕੁਛ
ਲਾਏ ਅੱਜ ਹੋ ਜੂ ਪੰਜ ਦਸ ਕੁਆਂਟਲ।
ਪੰਜ ਦਸ ਨਾ ਗੰਨੇ ਚ ਹੋਊਗੇ ਪਰਾਂ ਹੋਊਗਾ ਪੰਜ ਦਸ।
ਪਰਾਂ ਗੰਨੇ ਵਾਲੇ ਤਾਂ ਚੱਕ ਤੇ ਸਾਰੇ ਹੀ, ਗੰਨੇ ਵਾਲੇ ਤਾਂ ਜਿਹੜੇ ਕੁਆਂਟਲ ਖੰਡ ਹੋਏ ਤੇ ਉਹ ਖਾ ਗਏ, ਉਹ ਭਈਆਂ ਨੂੰ ਛੂਟ ਦੇ ਦਿੱਤੀ ਵੀ ਚੱਕ ਲੈ ਜਾਓ ਜਿੰਨੇ ਖਾਣੇ ਪੀਣੇ ਆਪਣੇ ਪੱਟੀ ਜਾਓ।
ਹਾਂ ਹਾਂ ਛੋਟੇ ਛੋਟੇ ਹੋਣੇ ਆ ਨਾ
ਹਾਂ ਸੋਹਣੇ ਤੇ ਜਿਹੜੇ ਹੈਗੇ ਤੇ
ਸਾਰੇ ਖਾਲੀ ਉਹ।
ਆਏ ਤਾਂ ਵਿੱਚ ਕੁਛ ਸਪਰੇਅ ਮਾਰਤੀ, ਜਿਹੜਾ ਕੋਈ ਛੋਟਾ ਮੋਟਾ ਹੈਗਾ ਤਾਂ ਵਿੱਚ ਉਹਦੇ ਤਾਂ ਵਧੀਆ ਖੜੇ,
ਜਗਦੀਪ ਦਾ ਉਹਦੇ ਸਿਵਣੇ ਆ।
ਉਹਨੇ ਹਲੇ ਪੱਟਣੇ ਆ।
ਹਾਂ
ਆ ਬੜੇ
हाँ जी,
ਆਖੇ ਨਹੀਂ ਮਿਲਾਉਂਦਾ ਹੈਗਾ, ਦੇਖ ਲੈ ਲੈ ਕੰਮ ਨਹੀਂ ਲੋਟ
ਕੰਮੇ ਨਹੀਂ ਲੋਟ ਆਉਂਦੇ, ਕਿਆ ਕਰੀਏ?
गुस्सा नहीं
ਆਉਂਦਾ। ਲੈ ਦੱਸ,
ਪੁੱਛ ਲੈ ਇਹਨੂੰ, ਪੁੱਛ ਲੈ, ਕੰਮ ਹੀ ਲੋਟ ਆਉਂਦਾ ਸਾਲਾ।
करना सरदार जी, हम गुस्सा नहीं करता है।
ਤਿੰਨ ਦਿਨ ਧਾਰਾ ਤੈਂ ਲੱਤਾ ਤਾਂ ਮਰਜ਼ੀ ਤੇਰੀ, ਪਹਿਲਾਂ ਮਹੀਨੇ ਵਾਸਤੇ ਧਾਰਾ ਦੇਤਾ, ਵਿੱਚ ਨੂੰ ਵੀਹ ਦਿਨ ਹੀ ਹੋਏ, ਕਹਿੰਦੇ ਤਿੰਨ ਦਿਨ ਵਾਸਤੇ, ਹੁਣ ਤਿੰਨ ਦਿਨ ਵੀ ਲੰਘ ਗਏ, ਦੇਖ ਲੈ। ਹੈ
ਆਹ ਕੰਮੇ ਲੋਟ ਬੋਲੇ ਨੂੰ ਪੁੱਛਤਾ ਸਹੀ। ਭੈਣ ਚੋ ਅੱਧੇ ਪਏ ਸਾਰਾ ਦੁਪਹਿਰੇ ਟਿਕਦੇ ਸੀ, ਸਾਰਾ ਦੁਪਹਿਰੇ ਇੱਕ ਨਹੀਂ ਲੱਗ ਜਾਂਦਾ। ਪੁੱਛ ਲਾ
ਮੇਰੇ ਕੋਲ ਤਾਂ ਸਾਲਾ ਜਦੇ ਮਰਨੇ ਵਾਲਾ ਹੋ ਜਾਂਦਾ ਤਾਂ ਕਹਿੰਦਾ ਤਾਂ ਹਜੇ ਟਾਈਮ ਹਮ ਆਰਾਮ ਕਰਤਾ ਹੈ ਕਭੀ।
ਤੁਸੀਂ ਗੈਲ ਨਹੀਂ ਲੱਗਦੇ ਸੀ, ਗੈਲ ਲੱਗਦੇ ਆ ਬੋਲੋ, ਠੀਕ ਨਹੀਂ ਗੱਲ?
ਉਹ ਮਿਸਤਰੀ ਕੋਲ ਲੱਗੇ ਤਾਂ ਰਹਿੰਦੇ ਨੇ ਸਾਰੀ ਦਿਹਾੜੀ, ਉੱਥੇ ਹੀ ਹੁੰਦੇ ਆ।
ਹਾਂ ਉਹ ਫਿਰ ਜਦ ਦੂਆ ਛੁੱਟੀ ਨਹੀਂ ਨੂੰ ਕਰਨੀ ਪਈ। ਆਏ ਤੇ ਵੀ ਮੇਰੀ ਗੱਲ ਸੁਣ, ਬਾਰਾਂ ਇੱਕ ਬਾਰਾਂ ਇੱਕ ਵਜੇ ਪੈ ਗਏ ਤਾਂ ਤਿੰਨ ਵਜੇ ਲੱਗਿਆ ਇਹ।
हम सरदार सरदार जी के खेती में हम तीन बाल्टी पानी पड़ा दिया। मैं बैठे था पत्थर हैं, सरदार जी अपना आग बता रहा है,
ਬਸ ਬੈਠਾ ਤਾਂ ਇਹ।
ਸਪਰੇਅ ਨੂੰ
ਹਾਂ ਹਾਂ ਸਪਰੇ ਕੱਲ ਪੰਪ ਚਲਾਉਣਾ ਇਹਦਾ, ਪਰ ਇੰਜਣ ਵਾਲਾ ਇੰਜਣ ਵਾਲਾ ਪੰਪ ਚਲਾਊਗਾ।
ਵਾਹ ਵੇ ਹੋਲੀ
हमको यहाँ पंप चलाता है।
ਉਹ ਬੱਤਰੀ ਤੇ ਕੱਟ ਦੂੰਗਾ, ਉਹਦੀ ਬੱਤਰੀ ਕੱਟ ਦੇਣੀ ਚਲਾਊਂਗਾ। ਮੇਰੇ ਪਿੱਛੇ ਪਿੱਛੇ ਹੋਣੀ ਬਸ, ਆਏ ਸਾਈਡ ਪਰ ਸਾਈਡ ਪਰ ਆਏ ਮੈਂ ਨਾਲ ਰੱਖ ਲੈਣੀ,
ਪਿੱਛੇ ਪਿੱਛੇ ਥੋੜਾ ਬਰਾਬਰ ਰੱਖੀ ਕਿਤੇ, ਜਿਹੜੀ ਫਾਂਟ ਪਰ ਤੂੰ ਕਰੇ ਉਹੀ ਫਾਂਟ ਪਰ ਇਹ ਕਰੀ ਜਾਵੇ ਫੇਰ।
ਠੀਕ ਨਹੀਂ? ਤਾਂ ਹੀ ਸਿੱਖੂਗਾ ਕੁਝ, ਹਸੀ ਜਾਂਦਾ ਹੁਣ।
ਵਾਹ
नहीं नहीं नहीं।
ਪੰਮੇ ਬੜ ਠੀਕ ਆ ਮੱਕੀ ਮੇਰੀ
ਮੱਕੀ ਵਧੀਆ
ਵਧੀਆ ਹੈ। ਠੀਕ ਤਾਂ ਲੱਗੀ ਰਹੀ ਰੌਲਾ, ਪਰ ਮੈਂ ਜੰਪਦੀ ਆ ਹੁਣ।
ਬਾਈ ਨੂੰ ਪਾਣੀ ਹਫਤੇ ਬਾਅਦ ਲਾਈ ਜਾਈ,
ਪਾਣੀ ਦਾ ਹੁਣ ਮੈਂ ਛੱਡਿਆ ਤਾਂ ਹਲੇ ਪੰਜਾਹ ਜੀ ਰਹਿ ਗਿਆ ਤਾਂ ਹੋ ਗਿਆ, ਚੜ ਗਿਆ ਸਲਾਬਾ ਚ, ਲੈਟ ਨੱਠ ਗਈ ਸੀ ਪਹਿਲਾਂ।
ਭਰਤਾ ਲੱਗਦਾ ਤਾਂ ਹੈਗਾ ਭਰਿਆ ਵਾ
ਭਰ ਤਾਂ ਗਿਆ ਤਾਂ ਜਾਣੀ ਉਨਾ ਨਹੀਂ, ਘੱਟ ਲੱਗਿਆ ਥੋੜਾ ਜਿਹਾ।
ਬਾਈ। ਘੱਟੇ ਚਾਹੀਦਾ ਬਹੁਤੇ ਤੇ ਕਰਾਉਣਾ, ਬਹੁਤੇ ਦਾ ਤਾਂ ਨੁਕਸਾਨ ਹੀ ਆ,
ਹਾਂ ਥੋੜਾ ਘੱਟ ਲੱਗਿਆ। ਹਾਂ
ਮੱਕੀ ਨੂੰ ਥੋੜਾ ਹੀ ਚਾਹੀਦਾ।
ਹੂੰ ਹੂੰ ਓਏ ਆ ਖੇਤ ਵਾਹਤਾ ਹੁਣ, ਡਾਉਣ ਲਾ ਲਾ, ਆ ਡਾਉਣ ਲਾ ਲਾ ਹੁਣ।
ਲਾਓ ਦੁੱਖ ਤਾਂ ਤੁਹਾਨੂੰ ਆ ਪਾਣੀ ਪੈਂਦਾ।
ਐਸੀ ਨਹੀਂ ਆਉਣੀ ਹੈਗੀ। ਪੰਮੇ ਪੰਮੇ ਮੇਰੀ ਗੱਲ ਸੁਣ, ਓਏ ਆ ਆਈ ਆਈ
ਓ ਬਣਾ ਲਿਆ ਮੁੱਦਾ।
ਅੱਜੇ ਸਵੇਰ ਦਾ ਮਿੰਟੀ ਭਰਿਆ ਉਰੇ ਆ, ਇੱਧਰ ਸਾਡੀ ਕਰਦੇ
ਲੈਟ।
ਪੂਰੀ ਦੱਸ
ਆਹ ਇਹ ਦੇਖ ਹੁਣ, ਆਹ ਪੈਪ ਨਾ ਸੈਂਟਰ 'ਚ ਹੈ ਵੀ ਵੱਟ ਸਾਡੀ ਠੀਕ ਹੈ। ਇੱਥੇ ਦੇਖ ਆ ਪੈਪ, ਪੈਪ ਸੈਂਟਰ 'ਚ ਹੈ ਸਾਡੇ ਕਿੰਨੀ ਅੱਧਾ ਹੈ, ਸਾਡੇ ਕਿੰਨੀ ਹੈ ਇਹ।
ਹਾਂ
ਹੂੰ
ਕਹਿ ਦੋ ਵੱਡੀ ਵੀ ਹੁਣ ਕਹਦੇ ਕਹਿ ਦੇ ਕਹਿ ਦੇ।
ਉਹ ਕਹਿਣਾ ਕਰ ਸੁਣਤਾ ਲੈ, ਇੱਥੇ ਖੜਾ ਸੈਂਟਰ 'ਚ ਖੜਾ, ਇੱਥੇ ਤੇ ਖੜਾ ਇੱਧਰ ਨੂੰ ਸੈਂਟਰ ਹੋ ਜਾਣਾ ਇਹਦਾ, ਇੱਥੇ ਤੇ ਖੜਾ ਉੱਧਰ ਨੂੰ ਸੈਂਟਰ ਹੋ ਜਾਣਾ, ਉੱਧਰਲਾ ਵੀ ਸੈਂਟਰ ਚਾਹੀਦਾ ਕੋਈ।
ਵੀ ਉਰੇ ਖੜਾ ਦੇਖ, ਆ ਅੰਬ ਮੈਨੂੰ ਆਉਂਦਾ ਦੇਖ ਲੈ, ਅੰਬ ਮੈਨੂੰ ਆਉਂਦਾ।
ਔਰ ਇਹ ਤੇ ਠੀਕ ਆ, ਹਲੇ ਉਹ ਦੇਖ ਲੈ ਉਹ ਬੂਟਾ ਵੀ ਅੰਦਰ ਆ।
ਪਹਿਲਾਂ ਦੇਖ ਵੀ ਕਹਿੰਦਾ ਤੂੰ ਵੱਡੀ ਵੀ ਆ, ਉੱਪਰ ਚੜਦਾ ਮੈਂ ਦੇਖੀ ਕਰੀ ਸਾਡਾ ਫੈਸਲਾ। ਇਹ ਸਾਲਾ ਰੋਜ਼ ਦਾ ਮੈਨੂੰ ਕਹੇ ਉਹ ਤੂੰ ਮੇਰੀ ਗੱਲ ਤਾਂ ਸੁਣ, ਇਹਦਾ ਮਨ ਤਾਂ ਕਰ ਦੂਗਾ ਮਾੜਾ ਜਿਹਾ।
ਓਏ ਇੱਥੇ ਨਹੀਂ ਫੈਸਲਾ ਹੋਣਾ, ਚਾਚੇ ਭਤੀਜੇ ਦਾ ਕਾਹਦਾ ਫੈਸਲਾ? ਲੈ ਗੱਬੇ ਕੀ ਡੋਲ ਤਾਂ ਹੈ ਨਹੀਂ, ਸਾਰੀ ਇੱਕ ਬਣਾਇਆ ਵਾ ਤੁਸੀਂ ਕਿ ਮਨ ਕਢਾਉਣਾ।
ਹੁਣ ਆ ਗਿਆ ਇੱਧਰ।
ਹੂੰ ਤੂੰ ਹੁਣ।